ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਘੋਮਾ ਦਾ ਡੇਰੀ ਫਾਰਮ 5911 ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਆਪਾਂ ਪਿੰਡ ਬੱਜੀ ਪਿੰਡ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਤੁਹਾਨੂੰ 6-7 ਨਾਗ ਦਿਖਾਵਾਂਗੇ ਕੁਝ ਗੱਬਣਾ ਤਿਆਰ ਹੈ ਤੇ ਕੁਝ ਸੱਜਰ ਸਿੰਘਾਂ ਝੂਟੀਆਂ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਵੀਰ ਬਲਜੀਤ ਸਿੰਘ ਉਹਨਾਂ ਕੋਲ ਤੇ ਆਜੂ ਕਰਦੇ ਆਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਨਾ ਦੀ ਲਦੇਲ ਸਾਹਿਬ ਜੀ ਪਾਜੀ ਅੱਛਾ ਜੀ ਜੀ ਲੋ ਸਨਾਓ ਠੀਕ ਠਾਕ ਵਧੀਆ ਚੜਦੀ ਕਲਾ ਜੀ ਨਾ ਕਿਰਪਾ ਮਹਾਰਾ ਜੀ ਕਿਰਪਾ ਚਾਹੀਦੀ ਆ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਨਾਮ ਆਪਣਾ ਬਜੀ ਸਿੰਘ ਢੇਡ ਬੱਚੀ ਵੇਡ ਹਾਂਜੀ ਕੱਕੇ ਵਾਲਾ ਠੀਕ ਹੈ ਜੀ ਹਾਂਜੀ ਤੇ ਜਿਲ੍ਹਾ ਜਿਲ੍ਹਾ ਅੰਮ੍ਰਿਤਸਰ ਠੀਕ ਹੈ ਜੀ ਸੀਲਿੰਗ ਵਾਲਾ ਠੀਕ ਹੈ ਫੋਨ ਨੰਬਰ ਹੀ ਬੋਲ ਦਿਓ ਬਾਈ ਫੋਨ ਨੰਬਰ 97110 01215 ਠੀਕ ਹੈ ਜੀ ਤੇ ਇਦਾਂ ਕਰੀਏ ਸ਼ੁਰੂਆਤ ਕਰਦਾਂ ਮੇਹਰ ਇਦਾਂ ਮਰਜੀ ਕਰ ਲੋ ਆ ਸੂਈ ਹਮੇ ਠੀਕ ਲੋ ਆ ਸੂਈ ਠੀਕ ਹੈ ਜੀ ਲਓ ਜੀ ਪਹਿਲੇ ਨੰਬਰ ਤੇ ਦਲਪਤਾ ਜੀ ਸੂਈ ਛੋਟੀ ਕੋਈ ਕਿਨਵਾਸ ਸੂਆ ਸੂਈਆ ਇਹ ਦੂਜਾ ਸੂਆ ਸੂਈ ਜੋ ਅੱਛਾ ਜੀ ਮੂੰਹ ਛਗੀ ਏ ਛੋਟੀ ਠੀਕ ਹੈ ਦੂਜਾ ਅੱਛਾ ਜੀ ਦੋ ਤੇ ਜਿਹੜਾ ਸੂਈ ਨੂੰ ਅੱਜ ਜਿਹੜੀ 12 13 ਦਿਨ ਹੋ ਗਏ ਜੋ ਠੀਕ ਹੈ ਠੀਕ ਹੈ ਮਗਰ ਕੱਟੀ ਏ ਠੀਕ ਹੈ ਲਓ ਇਹ ਦੋ ਤੇ ਜਿਹੜਾ ਲੀਟਰਾ 16 ਕਿਲੋ ਹੋ ਗਿਆ ਇਥੇ ਅੱਛਾ ਜੀ 16 ਲੀਟਰ 16 ਲੀਟਰ ਜਿਹੜਾ ਤਿਆਰ ਠੰਡਾ ਕਰਕੇ ਦੋ ਟਾਈਮ ਮਾਰ ਠੀਕ ਹੈ ਠੀਕ ਹੈ ਲਓ ਜੀ 16 ਲੀਟਰ ਇਸ ਟਾਈਮ ਬੜਾ ਬਿਲਕੁਲ ਵੈੜੀ ਆ ਦੁੱਧ ਕਰੜ ਕਰ ਝੋਟੀ ਦਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ ਤੇ ਨਾਰਾ ਨੋੜਾ ਵੀ ਚੰਗੇ ਬਹੁਤ ਚੜਾ ਆ ਗਏ ਉਹਨਾਂ ਬਾਈ ਜੀ ਫਿਰ ਖੋਲ ਕੇ ਵਿਖਾਈਏ ਤੇ ਬਾਈ ਕਿੰਨਾ ਕੱਢੀ ਵੀ ਦੁੱਧ ਦੁੱਧ ਭਾਈ ਜਿਹੜੀ ਮੈਂ ਦੀ ਆਸ ਹੈ 18 ਕਿਲੋ ਮੈਨੂੰ ਹੱਥ ਮਾਰੂ 2 ਕਿਲੋ ਮੈਂ ਹੋਰ ਦੁੱਧ ਦੂੰਗਾ ਤੁਹਾਨੂੰ ਅੱਛਾ ਜੀ ਅਜੇ ਮੈਂ ਕੋਈ ਮਾਰੇ ਤੇ ਨਹੀਂ ਆਈ ਠੀਕ ਹੈ ਠੀਕ ਹੈ ਭਾਈ ਮੈਲਾ ਅਜੇ ਕੋਈ ਨਹੀਂ ਜਾਂਦਾ ਚੱਲ ਰਿਹਾ ਬਾਈ ਤੇ ਬਾਕੀ ਭੰਡਾਂ ਪਾਈਆਂ ਕਰਮਾਲੀ ਨੇ ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਆਲੀ ਆ ਤੇ ਕੱਦ ਵਜਨ ਵੀ ਬਹੁਤ ਜਿਆਦਾ ਚੰਗਾ ਆ ਗਿਆ ਤੇ ਲੰਥ ਲੁੰਥ ਲੋ ਵੀ ਬੜਾ ਜਿਆਦਾ ਚੰਗਿਆ ਇਦਾਂ ਹੀ ਭਾਈ ਮੂੰਹ ਛੜ ਲੋ ਕੋਈ ਠੀਕ ਆ ਠੀਕ ਆ ਜੀ ਕੋਈ ਮੈਂ ਨੂੰ ਮੈਂ ਤੋਂ ਵੀ ਬਹੁਤ ਯਾਰਾ ਤੇ ਪਿੰਡੇ ਦੇ ਵੀ ਨਾੜਾ ਨੂੜਾ ਕਾਫੀ ਆ ਗਈਆਂ ਸੂਲ ਤੱਕ ਜਿਹੜਾ ਛੱਡਾ ਲਾਇਆ ਪਿਆ ਵਾ ਕਰਮਾਲੀ ਨੇ ਵਾਕੀ ਲੱਗੇ ਦੋ ਪਥਰਾਂ ਦਾ ਸੈੱਟ ਹੈ ਚੈੱਕ ਕਰਮ ਨੇ ਐਨ ਜਿੱਟ ਜਿੱਟ ਤੇ ਥਣ ਲੱਗਾ ਵਾ ਲਓ ਜੀ ਇਹ 18 ਲੀਟਰ ਪਾਈ ਕਹਿੰਦਾ ਕਿ ਦੁੱਧ ਭਰੀ ਜਾਊਗਾ ਇਧਰ ਦੀ ਸਾਈਡ ਤੋਂ ਜਰੂਰ ਆਪਾਂ ਦਿਖਾਉਂਦੇ ਆ ਤੁਹਾਨੂੰ ਤੁਹਾਨੂੰ ਦਾ ਸਾਇਗਰ ਤੇ ਮਿਲਕ ਬਣ ਜੀ ਬਹੁਤ ਹੀ ਚੰਗੀ ਲੱਗੀ ਆ ਠੀਕ ਦੇ ਠੀਕ ਫਿਰ ਚਮੜੀ ਇਹਦੀ ਸ਼ਾਇਦ ਕਾਗਜ ਵਰਗੀ ਇਹਦੀ ਕੋਈ ਜਿੱਥੋਂ ਮਰਜੀ ਮੋੜ ਭਰ ਹੋਇਆ ਪਤਲੀ ਚਮੜੀ ਦੀ ਝੋਟੀ ਠੀਕ ਠੀਕ ਦਾ ਵੀ ਪਤਲੇ ਜਾਂ ਵਾਲੀ ਆ ਗਈ ਆ ਤੇ ਕੋਈ ਸਾਬਣ ਵਾਲਾ ਭਰਾ ਲਾ ਜਿਹੜਾ ਦੁੱਧ ਚੰਗਾ ਭਰੀ ਜਾਣਾ ਵਾ ਇਹਦਾ ਮੁੱਲ ਬਈ ਇਹਦਾ ਮੁੱਲ ਬਾਈ ਜੀ ਫੋਨ ਤੇ ਕਰਾਂਗੇ। ਅੱਛਾ ਜੀ। ਹਾਂ ਜੀ। ਲਓ ਜੀ ਪਹਿਲੇ ਨੰਬਰ ਤੇ ਜਿਹੜੀ ਕਿ ਉਹ ਕਿਦਾਈ ਇਹਦਾ ਮੁੱਲ ਬਾਈਆਂ ਦਾ ਕੇ ਫੋਨ ਤੇ ਕਰਾਂਗੇ ਤੇ ਦੂਜੇ ਨੰਬਰ ਤੇ ਆ ਗਈ ਮੀਮੀ। ਦੂਜਾ ਸੂਬਾ ਭੱਜੇ ਵੀ ਸੀ। ਠੀਕ ਲੋ ਜੀ ਦੂਜਾ ਸੂਬਾ ਬਾਕੀ ਭਾਰ ਪੂਰ ਪਾਉਣ ਦੀ ਸਾਡੀ ਗਰੰਟੀ ਹੋਊਗੀ। ਅੱਛਾ ਜੀ। ਕਿਸੇ ਪ੍ਰਸ਼ੀਦਿਆਂ ਗਰੰਟੀ ਹੋਊ ਭਾਰ ਨਾ ਪੂਰੀ ਹੋ ਜਾਵੇ। ਠੀਕ ਹੈ ਠੀਕ ਹੈ ਜੀ। ਲਓ ਜੀ ਕੱਦ ਵਜਨ ਜਿਹੜਾ ਇਹਦਾ ਵੀ ਬਹੁਤ ਚੰਗਾ ਆ ਗਿਆ। ਇਹਦੇ ਅੱਗੇ ਮੈਂ 13 ਕਿਲੋ ਦੁੱਧ ਭਰਿਆ ਹੈ। ਅੱਛਾ ਜੀ। ਹਾਂ ਜੀ। ਠੀਕ ਹੈ ਲੋ ਜੀ 13 ਲੀਟਰ ਜਿਹੜਾ ਦ ਲਓ ਜੀ ਮੀਣੀ ਝੋਟੀ ਤੇ ਕਿੰਨਾ ਕ ਟਾਈਮ ਲਾਜੂ ਵੜੇ ਬਾਈ ਇਹਦੇ ਬਾਈ ਦਿਨ ਪੂਰੇ ਯਾਰ ਮਸਤਾਰ 5 ਦਿਨ ਲੱਜੇ ਤੈਨੂੰ ਪੂਰੇ ਹਮ ਤੇੜੇ ਹੀ ਖੜਨ ਪਾਸੇ ਠੀਕ ਹੈ ਠੀਕ ਹੈ ਲਓ ਜੀ ਲਿੰਕਤੀ ਰੂਪ ਹੋ ਗਏ ਆ ਤੇ ਉੱਪਰ ਦੇਰ ਬਾਈ ਕਹਿੰਦਾ ਕਿ ਖੜਨ ਦੀ 1 2 ਦਿਨ ਲੱਜੇ 4 ਲੱਜੇ ਬਾਕੀ ਸਾਲਾਂ ਦਾ ਸਾਰਾ ਮਾਤਾ ਵੀ ਹੋ ਨਹੀਂ ਯਾਰਾ ਚੰਗਾ ਗਿਆ ਨੇ ਗਿੱਠ ਗਿੱਠ ਤੇ ਖੰਦ ਲੱਗਾ ਇਹਦਾ ਵੀ ਇਹਦਾ ਮੁੱਲ ਬਾਈ ਕੀ ਕਰਨਾ ਹੈ ਲਓ ਇਹਦਾ ਬਾਈ ਮੁੱਲ ਵੇਖੋ ਜਿੱਦਾਂ ਝੋਟੀ ਭਾ ਡੇਢ ਵੀ ਕਰੀ ਚਾਹੀਏ ਹਾਂਜੀ 1 20 ਹੀ ਦੇ ਦਾਂਗੇ 1 20 ਹੀ ਹਾਂਜੀ ਇਹ ਹਾਂ ਨਾ ਦੱਸ ਕੀ ਜਿੱਥੇ ਕਿ ਚਾਤੀ ਦੇਣੀ ਆਪਾਂ ਹਾਂ ਨਾ ਇੱਕ ਪੰਜ ਦੀ ਠੀਕ ਲੋ ਜੀ 1 ਲੱਖ 5000 ਦੀ ਤੇ 13 ਲੀਟਰ ਜਿਹੜਾ ਤੁਹਾਨੂੰ 15 16 ਕਿਲੋ ਝੋੜੀ ਨਾ ਭਰੇ ਤਾਂ ਆਖਿਓ ਲਾਦ ਗਏ ਇੱਥੇ ਲੈ ਵੇ ਭਾਰ ਤੋਂ ਦੀ ਹੋਵੇ ਅਛਾ ਹੀ ਸ਼ਾਮਾ ਦੀ ਭਾਰ ਇਹਨਾਂ ਮੁੰਗਰੀ ਵੀ ਹੁੰਦੀ ਹੋਵੇ ਝੋਟੀਆਂ ਤੇ ਲਾਦ ਗਏ ਕਿਰਾਏ ਦੇ ਨਾਲ ਹੀ ਪੈਂਗੇ ਜਿਹੜੇ ਦਿੱਤੇ ਜਾਣਗੇ 5000 ਰੁਪਏ ਵਾਧਾ ਦੇ ਜੇ ਇਹ ਮੜਾ ਜਾਂ ਮੁੰਗ ਝੋੜੀ ਪਾਚ ਅਛਾ ਹੀ ਹਾਂਜੀ ਇਹ ਵੀਡੀਓ ਬਣੀ ਗਈ ਮਾ ਵੀਡੀਓ ਵਿੱਚ ਰਿਕਾਰਡ ਹੁੰਦੀ ਜੀ ਮੈਂ ਨਾ ਪੱਕਾ ਮੈਂ ਨਾ ਲਿਖ ਕੇ ਵੀਡੀਓ ਇਹ ਕਿਤੇ ਜਾਣੀ ਥੋੜੀ ਵੀਡੀਓ ਬਿਲਕੁਲ ਬਿਲਕੁਲ ਸਹੀ ਗੱਲ ਲਓ ਜੀ ਫੋਨ ਦਾ ਗਰੰਟੀ ਹੈ ਬਾਈ ਲਓ ਵੀ ਮਾਸਾ ਜੀ ਨਵੀਂ ਬਲਕੇ ਦਿਖਾਵੇ ਦਤਾ ਬੱਚਾ ਮਾਰਦੇ ਥਾਪੀ ਦੇ ਝੋਟੀ ਮਿਲਦੀ ਹੈ ਅੱਛਾ ਜੀ ਥਾਪ ਬੱਚਾ ਮਾਰਦੇ ਥਾਪੀ ਦੇ ਝੋਟੀ ਜਦਾ ਮੱਡੀ ਠੀਕ ਠੀਕ ਹੈ ਲਓ ਜੀ ਸੀਲਸ ਲੱਗ ਗਾਮ ਵਾਲਾ ਹੀ ਸੁਭਾਅ ਹੈ ਦਾ ਵੀ ਥਾਣ ਦੀ ਵੀ ਗਰੰਟੀ ਹੋ ਜਾਵੇ ਗੱਪੜ ਵੀ ਲੈ ਜੂਗਾ ਸਾਈ ਪਾਜੇ ਬੜਾ ਸੂਈ ਲੈ ਜੇ ਅੱਛਾ ਜੀ ਸਾਈ ਪਾਜੇ ਬੜਾ ਮੈਂ ਸੂਈ ਝੋਟੀ ਦੇ ਦੂਣ ਠੀਕ ਹੈ ਠੀਕ ਹੈ ਠੀ ਏ ਬਾਈ ਦੱਸੋ ਝੋਟੀ ਕਿਵੇਂ ਆ ਇਹ ਆਰ ਕੇ ਦੂਜੀ ਸੂਆ ਸੁਣੀ ਜੂ ਥੋੜਾ ਝੋਟੀ ਖੁੱਲਾ ਲੈ ਗਈ ਆ ਠੀਕ ਆ ਬਾਕੀ ਥਣ ਚਵਾਜ ਬਹੁਤ ਚੰਗੀ ਇਹ ਝੋਟੀ ਜਿਹੜੀ ਆ ਅੱਜ ਰਾਣੂ ਸੂਪੇ ਇਹਦੇ ਦਿਨ ਪੂਰੇ ਹੋਏ ਠੀਕ ਆ ਠੀਕ ਆ ਲੋ ਇਹਦੇ ਦਿਨ ਜਿਹੜੇ ਪੂਰੇ ਆ ਬਾਕੀ ਕਰਮ ਵਾਲੀ ਦਾ ਸੂਲ ਤਾਂ ਕਿਸ ਚੱਡਾ ਲਾਇਆ ਪਿਆ ਤੇ ਇਹ ਬਾਈ ਕਿੰਨੇ ਕ ਦੁੱਧ ਵਾਲੀ ਆ ਇਹ ਝੋਟੀ 15 16 ਕਿਲੋ ਦੁੱਧ ਭਰੂਗੀ ਠੀਕ ਆ ਠੀਕ ਆ ਲੋ ਜੀ ਹਵਾਨੇ ਤੇ ਵੀ ਡੱਬ ਡੁੱਬ ਜਿਹੜੇ ਚੰਗੇ ਆਗੇ ਆ ਮੁਫੀਦਾਰ ਥਾਣੇ ਆ ਠੀਕ ਆ ਠੀਕ ਆ ਤੇ ਘੱਟ ਵਜਨੇ ਇਹਦਾ ਵੀ ਬਹੁਤ ਹੀ ਚੰਗਾ ਵਾ ਤੇ ਬਾਈ ਦੇ ਕੋਲ ਝ ਇਹ ਲਾਗੇ ਤੋਂ ਇਹਦਾ ਵੀ ਆਪਾਂ ਥਣਾ ਦਾ ਸੈਜ ਗੈਬ ਚੈੱਕ ਕਰਾਉਣਾ ਹੈ ਬਹੁਤ ਹੀ ਸ਼ਾਨਦਾਰ ਆ ਗਿਆ ਹਨ ਕਿੱਠ ਗਿੱਟ ਈ ਇਹਦਾ ਵੀ ਥਣ ਲੱਗਾ ਵਾ ਬਾਕੀ ਬਿਲਕੁਲ ਤਿਆਰ ਹੈ ਅੱਜ ਸਵੇਰੇ ਭਲਕੇ ਸਵੇਰੇ ਕਰੋ ਜੀ ਚੈੱਕ ਥਣਾ ਦਾ ਸੈਜ ਗੈਬ ਬਈ ਜਿਹੜੀ ਪਹਿਲੇ ਨੰਬਰ ਤੇ ਵੜਿਆ ਇਹ ਇੱਕ ਨਵਾਂ ਸੁਬਾ ਸੁਈਆ ਇਹ ਦੂਜਾ ਸੁਬਾ ਸੁਈੀ ਅੱਛਾ ਜੀ ਹਾਂਜੀ ਲਓ ਜੀ ਦੂਜਾ ਸੁਬਾ ਸੁਈਏ ਵੜ ਬਿਲਕੁਲ ਤਾਜੀ ਆ ਤੇ ਕਿੰਨਾ ਜੇ ਬਹੁਤ ਦੁੱਧ 15 16 ਦਿਨ ਹੋ ਗਏ ਇਸਰੀ ਨੂੰ ਅੱਛਾ ਜੀ ਦੁੱਧ ਕਿੰਨਾ ਚਾਹੀਦਾ ਕੋ ਦੋ ਦੇ ਸਿਰ 13 ਕਿਲੋ ਲੀਟਰ ਵਾਲਾ ਜੀ ਠੀਕ ਲਓ ਜੀ 13 ਲੀਟਰ ਜਿਹੜਾ ਦੁੱਧ ਤਿਆਰਤ ਹੈ ਵੀ ਕ੍ਰੋਸ ਦੇ ਵਿੱਚ ਆ ਬਾਕੀ ਉਹਨਾਂ ਖੋਲ ਕੇ ਵਖਾਉਂਦੇ ਆ ਪਤਾ ਨਹੀਂ ਤੁਸੀਂ ਚੈਸਟ ਕੁਆਲਟੀ ਵੀ ਚੈੱਕ ਕਰ ਸਕਦੇ ਜਿਹੜੇ ਕੱਦ-ਕੱਦ ਚੰਗਾ ਆ ਗਿਆ ਵੇੜਦਾ ਬਈ ਕਿੰਨਾ ਕੱਢੀ ਜਾਊਗੀ ਦੁੱਧ ਦੇ ਦੁੱਧ ਬਈ ਜੀ 1500 ਕਿਲੋ ਪਰ ਇਹ ਵੀ ਖਾਲੀ ਆਪਣੇ ਤੋਂ ਆਈ ਆ ਅੱਛਾ ਮੁੰਡਾ ਬਹੁਤ ਹੈ ਜੇ ਠੀਕ ਆ ਠੀਕ ਆ ਲਓ ਜੀ 15 ਲੀਟਰ ਜਿਹੜਾ ਦੁੱਧ ਪਰ ਦੂਜੀ ਬਾਕੀ ਪਿਓਰ ਤੁਸੀਂ ਕੀ ਕਰ ਸਕਦੇ ਬੋਦੀ ਵਾਲੀ ਆ ਠੀਕ ਹੈ ਬਈ ਜੀ ਇਹ ਥਣਾ ਦਾ ਸੈਰ ਗਿਆ ਵੀ ਬਹੁਤ ਜਿਆਦਾ ਚੰਗਾ ਗਿਆ ਵਾ ਬਹੁਤ ਚੰਗੀ ਠੀਕ ਹੈ ਠੀਕ ਹੈ ਜੀ ਇਹ ਜਵਾਕ ਦੇ ਪਿੱਛੇ ਭਾਜੀ ਭਾਈ ਇਹ ਮੇਰਾ ਬੱਛਾ ਜੀ ਲਓ ਜੀ ਮੇੜ ਖਾ ਖਾ ਗਿਆ ਜੀ ਇਹਦੇ ਪਿੱਛੇ ਦੇ ਖਾਣ ਦਾ ਸੈ ਗਿਆ ਵੀ ਚੈੱਕ ਕਰ ਸਕਦੇ ਜੀ ਇਹਦਾ ਮੁੱਲ ਬਾਈ ਕੀ ਕਰਦਾ ਹਰ ਇਹਦਾ ਮੁੱਲ ਸ਼ਾ ਜੀ 35000 ਅੱਛਾ ਜੀ ਹਾਂ ਜੀ ਚੈੱਕ ਕਰੀਏ ਜੈ ਸਾ 30000 ਦੀ ਘੱਟ ਦੇਵਾਂਗੇ ਲਓ ਜੀ 30000 ਦੀ ਹੋਰ ਘੱਟੀਏ ਮੈਂ ਅਗਨਾ ਥੋੜੇ ਜਿਹਾ 2002 ਸ਼ੁਰੂ ਕਰਾਂ 28 28 ਲਓ ਜੀ ਸੱਜੇ ਸੂਈ 28 ਹੀ ਆਦੀ ਬਾਕੀ ਇਤੋਂ ਪਰੇ ਰੱਬ ਦਾ ਨਾਮ ਹੀ ਹੈ ਹਾਂ ਤੇ ਆਜੋ ਹੁਣ ਫੇਰ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਇਹ ਵੇੜ ਬੜੀ ਕਿੰਨਾ ਵਸ ਗਿਆ ਸੂਈਆ ਇਹ ਇਹ ਵੀ ਦੂਜਾ ਸੂਰਾ ਸੂਈ ਜੋ ਅੱਛਾ ਜੀ ਹਾਂ ਜੇ ਦੇਖ ਲਓ ਬਹੁਤ 15 ਕਿਲੋ ਹੋ ਗਿਆ ਟੈਂਕ ਦੇ ਨਾਲ ਪਰਸੋਂ ਦੀ ਸੂਈ ਠੀਕ ਹੈ ਠੀਕ ਹੈ ਜੀ ਲਓ ਜੀ 22 23 ਕਿਲੋ ਦੀ ਗਰੰਟੀ ਕਰੂਗੀ ਅੱਛਾ ਜੀ ਬਾਕੀ ਠੜੀ ਨਹੀਂ ਰਹੀ ਬੜੀ ਹੈ ਠੀਕ ਹੈ ਠੀਕ ਹੈ ਲਓ ਜੀ ਪੰਡਾ ਪਈਆਂ ਕਰਮ ਵਾਲੀ ਨੇ ਇਹਨੂੰ ਕਿੰਨਾ ਟੈਂਪ ਹੋ ਗਿਆ ਇਹਨੂੰ ਅਜ ਦੂਜਾ ਦਿਨ ਹੈ ਦੂਜਾ ਦਿਨ ਅਜ ਬੋਲੋ ਜੀ ਹਾਂ ਜੀ ਬੋਲਾਈ ਆ 15 ਲੀਟਰ ਹਾਂ ਜੀ ਆ ਬੋਲਾਈ ਠੀਕ ਹੈ ਠੀਕ ਲਓ ਜੀ 15 ਲੀਟਰ ਬੋਲਾਈ ਆ ਜੇ ਤਿਆਰ ਹੈ ਇਹਦੇ ਕੋਲ ਬਾਕੀ ਸੀਲ ਸੱਤੀ ਪੜੀ ਹੈ ਬੱਚੇ ਕੋ ਭਾਈ ਦੀ ਲੈ ਜਾ ਉਹ ਅੰਦਰ ਕਵਾਤੀ ਤੇ ਕਾਦ ਦੋ ਜਨੇਰਾ ਵੀ ਆ ਗਿਆ ਵਾ ਚੰਗਾ ਇਹ ਨਾੜਾ ਨੂੜਾ ਵੀ ਹਵਾਨੇ ਦੇ ਬਹੁਤ ਹੀ ਜ਼ਿਆਦਾ ਆ ਗਿਆ ਵਾ ਇਹ ਬਈ ਕਿੰਨਾ ਕੱਢੀ ਜਾ ਦੁੱਧ ਇਹ ਦੁੱਧ 20 22 ਕਿਲੋ ਦੀ ਕਿਹੜੀ ਗਰੰਟੀ ਹੈ ਠੀਕ ਹੈ ਲੋ ਜੀ 20 22 ਦੀ ਥੋੜਾ ਹੀ ਹੋਊਗਾ ਅੱਛਾ ਜੀ ਹਾਂ ਜੀ ਠੀਕ ਹੈ ਠੀਕ ਹੈ ਲੋ ਜੀ 20 22 ਲੀਟਰ ਵਾਲੀ ਵੇੜਿਆ ਤੇ ਇਹਦਾ ਮੁੱਲ ਕੀ ਕਰਨਾ ਭਾਈ ਇਹਦਾ ਮੁੱਲ ਦੀ ਸਾਰੀ ਪੁੱਛਾਈ ਯਾਰ ਅੱਛਾ ਜੀ ਹਾਂ ਜੀ ਇਹ ਆਗੇ ਤੇਰੀ ਹਾਂ ਨਾ 2 ਕਰ ਪਜਾਈ ਤੇਰੀ 48 ਦੀ ਹਾਂ ਜੀ ਹੋਰ ਕਰ ਦਈਏ ਥੋੜੇ ਜੇ 2000 46 ਦੀ ਲਓ ਜੀ 46000 ਦੀ ਸੋਹਣ ਹੋਰ ਗਿਆ ਛੋੜੀ ਹੋ ਗਈ ਸ਼ਾਹ ਜੀ ਠੀਕ ਹੈ ਠੀਕ ਹੈ ਲਓ ਜੀ ਬਿਲਕੁਲ ਨਿਗੇ ਨਿਗੇ ਰੇਡ ਆ ਬਾਈ ਨੇ ਤੇ ਬੱਟੂ ਚੰਗੇ ਬਾਈ ਕੋਲ ਹੋਇਆ ਇੱਕ ਤਾਂ ਬੋਲੀ ਹੋ ਗਈ ਅੱਛਾ ਜੀ ਭਾਈਆ ਤੀਜੇ ਨੰਬਰ ਤੇ ਇਹ ਕਿਦਾਂ ਗੱਬਣਾ ਇਹ ਗੱਬਣ ਦੇ ਅੱਛਾ ਜੀ ਹੋਰ ਜਿਆਸੀ ਆ ਗਈ ਇਹ ਇਹ ਕਿੰਨਾ ਕਿਨਵਾ ਸੁਭਾ ਸੁਭੀ ਇਹ 50 ਸੁਭਾ ਸੁਭੀ ਹੈ ਠੀਕ ਲਓ ਜੀ 50 ਸੁਭਾ ਸੁਭੀ ਕਿੰਨਾ ਟਾਈਮ ਖੜਦੀ ਹੈ ਜੇ ਇਹ ਦਿਨ ਇਹ 4-5 ਖੜਦੀ ਹੈ ਠੀਕ ਲਓ ਜੀ 4-5 ਦਿਨ ਅੱਛਾ ਜੀ ਹਾਂ ਠੀਕ ਹੈ ਤੇ ਬਾਕੀ ਢਿੱਲਾ ਢੋਲਾ ਜਿਹੜੀਆਂ ਕਾਫੀ ਘਵਾਨੇ ਤੇ ਸੂ ਤਾਂ ਕਹਵਾ ਨਾ ਚੰਗਾ ਬਣਾਲੂ ਵੀਰੇ ਇਹ ਬਾਈ ਕਿੰਨਾ ਦੁੱਧ ਕੱਢੀ ਜਾਊਗੀ ਦੁੱਧ ਭਾਈ ਅਰਮਾਨ 15 16 ਕਿਲੋ ਬੱਚੀ ਜਿਹੜੀ ਭਰੀ ਜਾਊਗੀ ਅੱਛਾ ਜੀ ਚਵਾਸੂ ਬਹੁਤ ਸੋਹਣਾ ਤੇ ਪੰਨ ਬਹੁਤ ਸਾਫ ਹੈ ਠੀਕ ਹੈ ਠੀਕ ਹੈ ਲਓ ਜੀ 15 16 ਲੀਟਰ ਇਹ ਵੀ ਦੁੱਧ ਭਰੀ ਜਾਊਗੀ ਛੇ ਟੇ ਲਾਂਟੋ ਲਾਈ ਨੇ ਕਾਫੀ ਹੈ ਤੇ ਥਣ ਤੋਂ ਬਹੁਤ ਚੰਗਾ ਲੱਗਾ ਬਣਦੇ ਇਹਦਾ ਮੋਲ ਬਾਈ ਹਰ ਇਹਦਾ ਮੋਲ ਬਾਈ ਜਿਹੜਾ 45000 45000 ਸਹੀ ਜਿਆਜ ਕਿਆ ਲਈ ਕਿਉਂ ਹਾਂਜੀ ਇਹ ਖੋਹ ਛੱਡ ਦੀ 38000 ਦੀ ਬਿਲਕੁਲ ਤਿਆਰੀ ਹੈ 15 16 ਲੀਟਰ ਦੁੱਧ ਕੱਢੀ ਜਾਣਾ ਔਰ ਮਾਮਲਾ ਤੇ ਚੌਥੇ ਨੰਬਰ ਤੇ ਪਾਈਏ ਇਹ ਲੱਪਣ ਹਾਂਜੀ ਇਹ ਵੀ ਇਹ ਕਿਦੋਂ ਅਸੂਆ ਸੁਣੀ ਇਹ ਭਾਈ ਦੂਜਾ ਅਸੂਆ ਸੁਣੀ ਆ ਅੱਛਾ ਜੀ ਮੂੰਹ ਮੱਚੀ ਸੀਗੀ ਠੀਕ ਹੈ ਜੀ ਹਾਂ ਜੀ ਦੂਜਾ ਸੁਆ ਨਵੇਂ ਸੋਣਾਂ ਦੇ ਛੇ ਤਾਂ ਤੇ ਮੂੰਹ ਹੋ ਜੇ ਇੱਕ ਕ੍ਰਾਸ ਦੇ ਵਿੱਚ ਚੱਲ ਜੀਏ ਇਹ ਕਿੰਨਾ ਦਾ ਆਉਂਦਾ ਜੀ ਅੱਠ 8 ਠੀਕ ਹੈ ਲੋ ਜੀ 8 10 ਦਿਨ ਲੈ ਜੂਗੀ ਕਰਮ ਵਾਲੀ ਜਿੱਡੇ ਨਾਲ ਢੋਲਾ ਇਹਦੇ ਵੀ ਕਾਫੀ ਆਦੇ ਮੁੱਠੀ ਦਾ ਥਣ ਲੱਗਾ ਪਿਆ ਵਾ ਇਹ ਕਿੰਨਾ ਕੱਢੀ ਆਉ ਦੁੱਧ ਮਿਲ ਗਿਓ 16 17 ਗਲੋ ਪਹਿਲਾਂ ਨੇ ਭਰਿਆ ਅੱਛਾ ਜੀ ਹਾਂ ਜੀ ਠੀਕ ਹੈ ਲੋ ਜੀ 16 17 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਦਨ ਛੱਡੇ ਤੇ ਨਾਲਾ ਨੂਣਾ ਬਹੁਤ ਹੀ ਚੰਗੀਆਂ ਇਹਦੇ ਵੀ ਆ ਗਈਆਂ ਤੇ ਥਣਵੇਂ ਮੁੱਠੀ ਵਾਲਾ ਲੱਗਾ ਪਿਆ ਵਾ ਇਹਦਾ ਮੁੱਲ ਭਾਈ ਕੀ ਕਰਨਾ ਹੈ ਇਹਦਾ ਮੁੱਲ ਸਾਜੀ ਹੋਣੀ ਚਾਹੀਦਾ ਯਾਰ ਅੱਛਾ ਜੀ ਹਾਂ ਜੀ ਇੱਕ ਅੰਦਰ ਪਿਆ ਦੂੰ 40000 ਇਹ ਆ ਰਹੇ 448 ਦੀ 48 ਦੀ ਬਾਕੀ ਵਹਿਰ ਜਿਹਦੀ ਵੀ ਗ੍ਰੇਟੀ ਹੋ 20 ਲੀਟਰ ਅੱਛਾ ਜੀ ਮੋਦੀ ਵਹਿੜੇ ਖੁਲਣੀਆਂ ਦਿਨ ਆਪ ਵਿੱਚ ਹੀ ਖੜਦੀ ਆ ਠੀਕ ਹੈ ਠੀਕ ਹੈ ਬਾਨੀ ਪੜੀ ਹੈ ਜਿਹੜੀ ਬਾਨੀ ਬਹੁਤ ਸਾਫ਼ ਹੈ ਚੇਕ ਲਓ ਜੀ ਪਹਿਲੀ ਵੀਡੀਓ ਦੇ ਰੇਟ ਵੀ ਬੰਬ ਵੀ ਬਾਈ ਨੇ ਕੀਤੇ ਆ ਤੇ ਬਿਲਕੁਲ ਹੀ ਨਾਰਮਲ ਦੇਣ ਕੀਤੇ ਆ ਗਾੜਾਂ ਦੇ ਸਾਹਮਣੇ ਉਹ ਵੀ ਪਾਣੀ ਬਾਈ ਨਹੀਂ ਨਹੀਂ ਠੀਕ ਉੱਤਰ ਚੱਪੀ ਠੀਕ ਹੈ ਤਾਂ ਜੀ ਵੀਡੀਓ ਕਰਨ ਦਾ ਬਗੇ ਸ਼ੇਅਰ ਕਰਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਜਿਹੜੇ ਅੱਗੇ ਵੀਰ ਭਰਾਣੇ ਕੋ ਪਸ਼ੂ ਠੇ ਧੰ ਲਾਉਣ ਦੇ ਵਾਸਤੇ ਹਾਲ ਹੋ ਜਾਂਦਾ ਵਾ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਇੱਕ ਦਾ ਹਾਂਜੀ ਅਛਾ ਜੀ ਬਾਕੀ ਪਹਿਲੀ ਆਪਣੀ ਵੀਡੀਓ ਹਾਂਜੀ ਵੱਧ ਤੋਂ ਵੱਧ ਆਪ ਨੂੰ ਪੁੱਛ ਨਹੀਂ ਆਇਆ ਜਿਹੜੀ ਰਕਮ ਵੀ ਖਰੀਦ ਕੇ ਉਦਾਂ ਹੀ ਕੰਮ ਚਾਲੂ ਕਰਨਾ ਹੈ ਵੀਡੀਓ ਦਾ ਠੀਕ ਹੈ ਠੀਕ ਹੈ ਠੀਕ ਹੈ ਜੀ ਤੇ ਫਿਰ ਹਾਂ ਨਾ ਇਹ ਵੀ ਦੱਦ ਜੀਏ ਹਾਂ ਨਾ 90 ਦੀ ਝੋੜੀ ਦੇਣਾ 90 ਦੀ ਹਾਂਜੀ ਦੋ ਹੋਰ ਛੱਡ ਦਈਏ ਤਰਦੋ ਹੋਸ਼ ਹੋਣ ਦਾ ਲਓ ਜੀ 88000 ਦੀ ਇਹ ਬਾਈ ਕਿੰਨੇ ਦੁੱਧ ਲਿਆ ਦੁੱਧ 15 ਕਿਲੋ ਝੋਟੀ ਜਿਹੜੀ ਨਾਮ ਨਾਲ ਭਰੂਗੀ ਠੀਕ ਹੈ ਲਓ ਜੀ 15 ਲੀਟਰ ਵਾਲੀ ਝੋਟੀ ਫਿਰ 88 ਦੀ ਸ਼ਾਦੀ ਕੋਈ ਗਾਈ ਵਰਗੀ ਜਈ ਠੰਡੀ ਠੀਕ ਹੈ ਕੋਈ ਦੇਨੂ ਵੀ ਜਦਾ ਮੰਗਾ ਪੁਣਾ ਜਾਏ ਇੰਦਾ ਵਿੱਚ ਮੈਂ ਜਿੰਨੀ ਦੇਪੂ ਠੀਕ ਹੈ ਠੀਕ ਹੈ ਮੇਰੀ ਬੇਟੀ ਮੈਂ ਦੱਬਲ ਬਜਟ ਲੈਣੀ ਕਿ ਬੰਨਦਾ ਇਹ ਸੁਭਾ ਨਾ ਇੰਨੀ ਮਹਸੂਲਤਾ ਕੀ ਲਾਇਆ ਪਿਆ ਔਰ ਦੁੱਧ ਚਲੋ ਚੰਗਾ ਕੱਢੀ ਜਾਊਗੀ ਆਜੋ ਭਾਈ 15 ਤੁਹਾਨੂੰ ਮਾਣ ਗੜਨਾ ਦਿਖਾਣੇ ਆ